ਹਾਂਜੀ, ਸਤਿ ਸ੍ਰੀ ਅਕਾਲ ਜੀ। ਉਮੀਦ ਕਰਦੇ ਸਭ ਰਾਜੀ ਖੁਸ਼ੀ ਹੋਵੋਗੇ। ਪ੍ਰਮਾਤਮਾ ਤੁਹਾਨੂੰ ਸਭ ਨੂੰ ਚੜ੍ਹਦੀਆਂ ਕਲਾ ਵਿੱਚ ਰੱਖੇ। ਅਸੀਂ ਵੀ ਸਭ ਠੀਕ ਠਾਕ। ਹਾਂਜੀ, ਅੱਜ ਜਿਹੜੀ ਆਪਾਂ ਵੀਡੀਓ ਬਣਾਉਣ ਲੱਗੇ ਹਾਂ, ਇਹ ਹੈਗੀ ਆ ਧਨ ਦੀ ਕਮੀ, ਘਰ ਦੇ ਵਿੱਚ ਬਿਮਾਰੀ, ਕਲਾ ਕਲੇਸ਼ ਜਾਂ ਫਿਰ ਹੋਰ ਕਈ ਕਿਸਮ ਦੇ ਦੋਸ਼ ਲੱਗੇ ਹੁੰਦੇ ਨੇ ਘਰ ਨੂੰ, ਵਾਸਤੂ ਦੋਸ਼ ਆ ਜਾਂ ਕੁਛ ਵੀ ਹੈ। ਨੌ ਗ੍ਰਹਿਾਂ ਦਾ ਇਹ ਜਿਹੜਾ ਤੁਹਾਨੂੰ ਮੈਂ ਟੋਟਕਾ ਦੱਸਣ ਲੱਗੀ ਹਾਂ, ਨੌ ਗ੍ਰਹਿਾਂ ਤੋਂ ਤੁਹਾਨੂੰ ਬਚਾਵੇਗਾ। ਦੇਖੋ, ਕਰਨਾ ਤੁਸੀਂ ਆ, ਹਿੰਮਤ ਤੁਹਾਡੀ ਚਾਹੀਦੀ ਆ। ਹੁਣ ਹਰ ਇੱਕ ਪਿੰਡ ਦੇ ਵਿੱਚ, ਹਰ ਇੱਕ ਸ਼ਹਿਰ ਦੇ ਵਿੱਚ, ਹਰ ਇੱਕ ਗਲੀ ਮੁਹੱਲੇ ਦੇ ਵਿੱਚ ਤੁਸੀਂ ਦੇਖਦੇ ਹੋਵੋਗੇ, ਬਹੁਤ ਪਰਿਵਾਰ ਮਿਹਨਤੀ ਹੁੰਦਾ। ਮਤਲਬ ਇੰਨਾ ਕੁ ਮਿਹਨਤੀ ਹੁੰਦਾ, ਆਪਾਂ ਦੇਖ ਕੇ ਹੈਰਾਨ ਮੰਨ ਜਾਂਦੇ। ਕਦੇ ਦੋ ਪੈਸੇ ਦੇ ਵਿਚਾਰਿਆਂ ਨੇ ਕਦੇ ਨਸ਼ਾ ਨਹੀਂ ਕੀਤਾ ਹੁੰਦਾ, ਕਦੇ ਉਹਨਾਂ ਨੇ ਕੋਈ ਜੂਆ ਸੱਟਾ ਨਹੀਂ ਲਾਇਆ ਹੁੰਦਾ, ਕਦੇ ਉਹਨਾਂ ਨੇ ਕੋਈ ਮਹਿੰਗੇ ਬ੍ਰਾਂਡ ਦਾ ਕੱਪੜਾ ਵੀ ਨਹੀਂ ਪਾਇਆ ਹੁੰਦਾ। ਪਰ ਪਤਾ ਨਹੀਂ ਕੀ ਗੱਲ ਹੁੰਦੀ ਆ, ਉਹਨਾਂ ਕੋਲੇ ਨਾ ਹੀ ਤਾਂ ਦੋ ਪੈਸੇ ਜੁੜਦੇ ਨੇ ਤੇ ਨਾ ਹੀ ਉਹਨਾਂ ਦਾ ਕਾਰੋਬਾਰ ਅੱਛਾ ਹੁੰਦਾ। ਦਿਨ ਪਰ ਦਿਨ ਜਿੰਨਾ ਮਰਜ਼ੀ ਪੈਸਾ ਆਈ ਜਾਵੇ, ਉਹਨਾਂ ਤੇ ਫਿਰ ਵੀ ਕਰਜ਼ਾ ਚੜ੍ਹੀ ਜਾਂਦਾ ਵਾ। ਇਹ ਕੋਈ ਮੇਰੇ ਇਕੱਲੀ ਦੀ ਕਹਿਣ ਦੀ ਗੱਲ ਨਹੀਂ ਹੈਗੀ, ਤੁਸੀਂ ਸਾਰੇ ਆਪਦੇ ਅੱਖੀਂ ਦੇਖਦੇ। ਫਿਰ ਤੁਸੀਂ ਕੋਈ ਇਹੋ ਜਿਹੇ ਪਰਿਵਾਰ ਦੇਖੇ ਹੋਣਗੇ ਜਿਹੜੇ ਤੁਹਾਡੇ ਅੱਖੀਂ ਦੇਖਦੀ ਦੇਖਦੀ ਫੇਲ ਹੋ ਗਏ ਨੇ। ਚੰਗੇ ਭਲੇ ਬੰਦੇ ਵਧੀਆ, ਮਿੰਟੋ ਸਕਿੰਟੀ ਫੇਲ ਹੋ ਗਏ ਨੇ। ਉਹ ਵਜ੍ਹਾ ਕੀ ਹੁੰਦੀ ਆ? ਇਹੀ ਵਜ੍ਹਾ ਹੁੰਦੀ ਆ, ਸਾਡੇ ਜਿਹੜੇ ਗ੍ਰਹਿ ਦੋਸ਼ ਨੇ, ਪੁੱਠੇ ਸਿੱਧੇ ਸਾਡੇ ਜਿਹੜੇ ਕੰਮ ਨੇ, ਉਹ ਸਾਨੂੰ ਨੀਚੇ ਲੈ ਕੇ ਜਾਂਦੇ ਨੇ। ਇੱਕ ਬੰਦਾ ਵਿਹਲਾ ਪਿਆ ਲੱਤ ਤੇ ਲੱਤ ਧਰ ਕੇ ਖਾਂਦਾ, ਉਹਦੀ ਗੱਲ ਵੱਖਰੀ ਆ, ਉਹਨੇ ਤੇ ਵੇਚ ਕੇ ਖਾਣਾ ਹੀ ਖਾਣਾ, ਉਹਦੇ ਕੋਲੇ ਪੈਸਾ ਜੁੜਨਾ ਹੀ ਨਹੀਂ ਕਦੇ। ਉਹਦੀ ਮੈਂ ਗੱਲ ਨਹੀਂ ਕਰਦੀ ਹੈਗੀ, ਮੈਂ ਮਿਹਨਤ ਵਾਲੇ ਬੰਦਿਆਂ ਦੀ ਗੱਲ ਕਰਦੀ ਹਾਂ। 25-25 ਕਿੱਲੇ ਵਾਲੇ ਵੀ ਲੋਕ ਦੇਖੇ ਨੇ ਮੈਂ। ਰੱਬ ਕਰੋਪੀ, ਗ੍ਰਹਿਾਂ ਦੀ ਕਰੋਪੀ ਆਈ, ਫਸਲ ਮਰ ਗਈ, ਸਾਰੀ ਤਬਾਹ ਹੋ ਗਈ। ਪੱਕੀ ਫਸਲ ਸੀ, ਵੱਢਣ ਵਾਲੀ ਸੀ, ਜਾਂ ਫਿਰ ਕੁਛ ਵੀ ਨਹੀਂ ਹੁੰਦਾ ਇਹੋ ਜਿਹਾ। ਉਹ ਤਾਂ ਇੱਕ ਕੁਦਰਤੀ ਆਫਤ ਹੋ ਗਈ ਨਾ, ਉਹ ਸਾਰਿਆਂ ਤੇ ਹੁੰਦੀ ਆ, ਉਹ ਕੋਈ ਗ੍ਰਹਿ ਨਹੀਂ ਮੰਨਿਆ ਜਾਂਦਾ। ਕੁਦਰਤੀ ਇੱਕ ਆਫਤ ਹੁੰਦੀ ਆ, ਉਹ ਗ੍ਰਹਿ ਨਹੀਂ ਮੰਨਿਆ ਜਾਂਦਾ, ਉਹ ਕੁਦਰਤ ਦੀ ਖੇਡ ਆ, ਉਹਨੂੰ ਕੋਈ ਗ੍ਰਹਿ ਨਹੀਂ ਸੀ ਕਹਿ ਸਕਦੇ, ਉਹ ਸਾਰਿਆਂ ਤੇ ਹੋਇਆ ਵਾ। ਇੱਕ ਸਾਰਿਆਂ ਨੇ ਫਸਲ ਇੱਕੋ ਜਿਹੀ ਬੀਜੀ ਹੁੰਦੀ ਆ, ਇੱਕੋ ਜਿਹਾ ਰੋਹ ਪਾਉਂਦਾ ਬੰਦਾ, ਇੱਕੋ ਜਿਹਾ ਪਾਣੀ ਆ, ਸੂਰਜ ਦੀ ਧੁੱਪਾਂ ਲੱਗਦੀ ਆ, ਇੱਕ ਉਹੋ ਜਿਹੀ ਉਹਨੇ ਬੀਜ ਪਾਇਆ ਹੁੰਦਾ, ਪਰ ਉਹਦੀ ਫਸਲ ਆਮ ਲੋਕਾਂ ਨਾਲੋਂ ਘੱਟ ਨਿਕਲਦੀ ਆ। ਮੰਡੀ 'ਚ ਜਾ ਕੇ ਵੀ ਉਹਦੀ ਫਸਲ ਦਾ ਰੇਟ ਘੱਟ ਲੱਗਦਾ, ਨਾਲੇ ਉਹਦੀ ਫਸਲ ਵਧੀਆ ਹੁੰਦੀ ਆ ਕਿ ਉਹਦੇ ਗ੍ਰਹਿਾਂ ਦੇ ਵਿੱਚ ਫਰਕ ਆ। ਉਸ ਦਿਨ ਮੰਡੀ 'ਚ ਰੇਟ ਘੱਟ ਗਿਆ, ਵਪਾਰੀ ਨਹੀਂ ਆਏ। ਜੇ ਵਪਾਰੀ ਆਏ ਨੇ ਤਾਂ ਵਪਾਰੀਆਂ ਨੇ ਰੇਟ ਘੱਟ ਲਾਇਆ। ਦੇਖੋ, ਕਹਿੰਦੇ ਨੇ ਰੇਟ ਘੱਟ ਗਿਆ, ਵੱਧ ਗਿਆ, ਇਹ ਹੁੰਦਾ ਨਾ ਕਿਸਮਤ ਦੀ ਗੱਲ ਹੁੰਦੀ ਹੈ। ਕਈ ਲੋਕੀ ਆਰਾਮ ਦੇ ਨਾਲ ਬੈਠੇ ਵੀ ਵਧੀਆ ਐਸ਼ ਦੀ ਜ਼ਿੰਦਗੀ ਕੱਢਦੇ ਨੇ, ਥੋੜ੍ਹਾ ਜਿਹਾ ਕੰਮ ਕਰਦੇ ਨੇ, ਉਹਨਾਂ ਨੂੰ ਥੋੜ੍ਹੇ ਜਿਹੇ ਕੰਮ ਵਿੱਚ ਵੀ ਬਹੁਤ ਪ੍ਰਾਪਰਟੀ ਮਿਲਦੀ, ਬਹੁਤ ਉਹਨਾਂ ਨੂੰ ਨਫਾ ਮਿਲਦਾ।
ਥੋੜ੍ਹਾ ਜਿਹਾ ਕੰਮ ਕਰਨ ਨਾਲ ਵੀ ਉਹਨਾਂ ਕੋਲੇ ਦੇਖਿਆ, ਪਤਾ ਕਹਿੰਦੇ ਟੁੱਟੀ ਜਿਹੀ ਦੁਕਾਨ ਪਾਈ ਫਲਾਨੇ ਬੰਦੇ ਦੀ, ਪਤਾ ਨਹੀਂ ਇੰਨਾ ਵਧੀਆ ਖਰਚਾ ਕਿੱਥੋਂ ਕਰੀਏ, ਇੰਨੀ ਗੱਡੀ ਪਾ ਲਈ ਵਧੀਆ, ਇੰਨੀ ਉਹਨਾਂ ਨੇ ਕੋਠੀ ਵਧੀਆ ਪਾ ਲਈ। ਉਹਨਾਂ ਦੇ ਕਰਮ ਹੁੰਦੇ ਨੇ, ਉਹਨਾਂ ਨੂੰ ਥੋੜ੍ਹੀ ਜਿਹੀ ਚੀਜ਼ ਨਾਲ ਹੀ ਬਹੁਤ ਜ਼ਿਆਦਾ ਪੈਸਾ ਮਿਲਦਾ ਕਿ ਉਹਨਾਂ ਦੇ ਗ੍ਰਹਿ ਦੋਸ਼ ਚੰਗੇ ਨੇ। ਅਸੀਂ ਇਹਨਾਂ ਚੀਜ਼ਾਂ ਨੂੰ ਨਹੀਂ ਮੰਨਦੇ ਹੈਗੇ। ਅੱਗੇ ਲੋਕ ਕਰਦੇ ਸੀ, ਸਾਡੇ ਜਿਹੜਾ ਸੀ ਦਾਦੇ ਪੜਦਾਦੇ, ਨਾਨੀਆਂ ਪੜਨਾਨੀਆਂ ਇਹੋ ਜਿਹਾ ਕੁਝ ਕਰਦੀਆਂ ਸੀ। ਜਦ ਤੋਂ ਮਤਲਬ ਸਾਡੀ ਵੰਡ ਹੋਈ ਹੈ ਪਾਕਿਸਤਾਨ ਦੀ ਯਾਰ ਇੰਡੀਆ ਦੀ, ਜਦ ਤੋਂ ਅਸੀਂ ਲੋਕ ਜਿਹੜੇ ਪੰਡਤਾਂ ਕੋਲੇ ਜਾਂਦੇ ਸੀ, ਅਸੀਂ ਉਹਨਾਂ ਕੋਲੋਂ ਜਾਣੋਂ ਹਟ ਗਏ। ਬਸ ਇੱਕ ਲੋਕਾਂ ਨੂੰ ਹੋ ਗਿਆ ਵੀ ਜੀ ਜਿਹੜੇ ਪੰਡਤ ਨੇ ਇਹ ਠੱਗ ਕੇ ਖਾਂਦੇ। ਚਲੋ ਉਹ ਖਾਣਾ ਵੀ ਸੀ ਉਹਨਾਂ ਨੇ, ਉਹਨਾਂ ਕੋਲ ਕਿਹੜਾ ਜ਼ਮੀਨ ਪਈ ਸੀ। ਜੇ ਇਹ ਵੀ ਗੱਲ ਆ, ਅਗਲਾ ਕਹਿੰਦਾ ਜੀ ਉਹ ਉਹਨਾਂ ਨੂੰ ਕੀ ਸੀ, ਮੱਝ ਸੂੰਦੀ ਸੀ, ਦੁੱਧ ਦੇ ਆਉਂਦੇ ਸੀ, ਬੌਲੀ ਦੇ ਆਉਂਦੇ ਸੀ ਅਤੇ ਹੋਰ ਕੁਛ ਦਿੰਦੇ ਹੋਣਗੇ, ਆਪਾਂ ਨਹੀਂ ਪਤਾ ਨਹੀਂ ਕੀ ਕੀ ਦਿੰਦੇ ਹੋਣਗੇ। ਚਲੋ ਉਹ ਇੱਕ ਦਾਨ ਬਹਾਨੇ ਨਾਲ ਨਿਕਲਦਾ ਰਹਿੰਦਾ ਸੀ। ਉਦੋਂ ਪੰਡਤ ਵੀ ਚੰਗੇ ਹੁੰਦੇ ਸੀ, ਸ਼ਰਾਬ ਮੀਟ ਨਹੀਂ ਸੀ ਖਾਂਦੇ ਪੀਂਦੇ। ਅੱਜ ਕੱਲ੍ਹ ਦਾ ਤਾਂ ਪੰਡਤ ਔਰ ਜੱਟਾਂ ਦੇ ਵਿੱਚ ਕੋਈ ਫਰਕ ਨਹੀਂ ਖਾਸ ਹੈਗਾ, ਹੈ ਕਿ ਨਹੀਂ? ਅੱਜ ਕੱਲ੍ਹ ਉਹੀ ਬੰਦਾ ਪੰਡਤ ਆ, ਉਹੀ ਬੰਦਾ ਗੁਰਸਿੱਖ ਆ, ਜਿਹੜਾ ਇਹਨਾਂ ਚੀਜ਼ਾਂ ਤੋਂ ਪਰਹੇਜ਼ ਆ। ਕਈ ਮੈਂ ਗਾਤਰਾ ਪਾ ਕੇ ਵੀ ਸ਼ਰਾਬ ਪੀਂਦੇ, ਮੀਟ ਖਾਂਦੇ ਦੇਖੇ ਨੇ। ਪਹਿਰਾਵੇ ਨਾਲ ਕਿਸੇ ਦਾ ਕੋਈ ਅੰਦਾਜ਼ ਨਹੀਂ ਲਾ ਸਕਦੇ ਅਸੀਂ। ਅਸੀਂ ਜੇ ਪਹਿਰਾਵੇ ਦੇ ਮਗਰ ਜਾਈਏ ਨਾ, ਭਗਵਿਆਂ ਕੱਪੜਿਆਂ ਵਾਲੇ ਵੀ ਮੈਂ ਬਹੁਤ ਕੁਝ ਕਰਦੇ ਦੇਖੇ ਨੇ, ਪਰ ਨਹੀਂ, ਪਹਿਰਾਵਾ ਤਾਂ ਇੱਥੇ ਹੈ ਹੀ ਨਹੀਂ। ਗਲਤ ਗੱਲ ਹੈ, ਅਸੀਂ ਪਹਿਰਾਵੇ ਦੇ ਮਗਰ ਜਾਂਦੇ ਹਾਂ। ਚਾਹੇ ਬੰਦੇ ਦੀ ਕਿੰਨੀ ਪਰਸਨੈਲਿਟੀ ਆ, ਚਾਹੇ ਉਹਦੇ ਪੈਂਟ ਸੂਟ ਪਾਇਆ ਹੋਇਆ, ਚਾਹੇ ਉਹਦੇ ਸਾੜੀ ਲਾਈ ਆ, ਚਾਹੇ ਉਹਦੇ 2-2.5 ਇੰਚ ਦੀ ਹੀਲ ਪਾਈ ਆ, ਪਤਾ ਨਹੀਂ ਭਗਵਾਨ ਕਿਹਦੇ ਵਿੱਚ ਵਸਦਾ। ਇਹ ਅਸੀਂ ਅੰਦਾਜ਼ ਨਹੀਂ ਲਾ ਸਕਦੇ। ਇਹ ਅੰਦਾਜ਼ ਤਾਂ ਬਸ ਕਹਿੰਦੇ ਹੁੰਦੇ ਨੇ, ਰੱਬ ਤੇਰੇ ਤੋਂ ਵੱਖ ਨਹੀਂ, ਤੇਰੀ ਵੇਖਣ ਵਾਲੀ ਅੱਖ ਨਹੀਂ, ਹੈ ਕਿ ਨਹੀਂ? ਇਹ ਗੱਲ ਸੱਚੀ ਆ। ਹੁਣ ਮੈਂ ਤੁਹਾਨੂੰ ਲੈ ਕੇ ਜਾਂਦੀ ਤੁਹਾਡੇ ਮੁੱਦੇ 'ਤੇ, ਉੱਥੇ ਹੀ ਘੜੀ ਮੁੜੀ ਬੋਤੀ ਬੋਹੜ ਥੱਲੇ ਹੁੰਦੀ ਹੈ ਮੇਰੇ ਤਾਂ ਵੀ। ਮੈਂ ਤਾਂ ਬਸ ਇਹ ਆ ਵੀ ਦੇਖੋ, ਮੈਂ ਇਹ ਕਹਿੰਦੀ ਆ ਵੀ ਸਾਡਾ ਮੁਲਕ, ਸਾਡਾ ਜਿਹੜਾ ਪੰਜਾਬ ਆ ਖਾਸ ਤੌਰ 'ਤੇ, ਇਹ ਜ਼ੀਰੋ ਨੰਬਰ 'ਤੇ ਆ ਗਿਆ। ਇੰਨਾ ਕੁ ਜ਼ੀਰੋ ਨੰਬਰ 'ਤੇ ਆ ਗਿਆ, ਸਾਡੇ ਬੱਚੇ ਬਾਹਰ ਚਲੇ ਗਏ, ਉੱਥੇ ਬੁਰਾ ਹਾਲ ਆ, ਜ਼ਮੀਨਾਂ ਇੱਧਰੋਂ ਵੇਚ-ਵੇਚ ਕੇ ਜਾਂਦੇ ਨੇ, ਉੱਥੇ ਵੀ ਸਾਡੇ ਬੱਚਿਆਂ ਦੀ ਹੁਣ ਬੇਕਦਰੀ ਆ। ਚਾਹੇ ਕੋਈ ਕੁਛ ਵੀ ਕਹੀ ਜਾਵੇ, ਉੱਥੇ ਵੀ ਕੰਮ ਨਹੀਂ ਮਿਲਦੇ। ਜੇ ਕੰਮ ਮਿਲਦੇ ਨੇ ਠੀਕ ਆ, ਉਹਨਾਂ ਦਾ ਤੋਰੀ ਫੁਲਕਾ ਚੱਲਦਾ ਵਾ। ਇਹ ਨਹੀਂ ਹੈ ਜਿਹੜਾ ਅੱਜ ਤੋਂ 30, 35, 25 ਸਾਲ ਪਹਿਲਾਂ ਕੰਮ ਸੀ, ਉਹ ਹੁਣ ਉੱਥੇ ਨਹੀਂ ਹੈਗੇ। ਪਹਿਲੀ ਤਾਂ ਮੈਂ ਇਹੀ ਕਹਿੰਦੀ ਹਾਂ ਵੀ ਆਪਦੇ ਬੱਚਿਆਂ ਨੂੰ ਇੱਥੇ ਚੰਗੀ ਪੜ੍ਹਾਈ ਲਿਖਾਈ ਸਿਖਾਈ ਦੇਵੋ ਅਤੇ ਉਹਨਾਂ ਨੂੰ ਸਿਖਲਾਈ ਵਧੀਆ ਸਿਖਾਵੋ, ਕੋਈ ਇੰਜੀਨੀਅਰ ਦਾ ਕੋਰਸ ਕਰਾਵੋ, ਕੋਈ ਬਹੁਤ ਕੋਰਸ ਨੇ ਚੰਗਾ ਚੰਗਾ, ਜੇ ਵਧੀਆ ਪੜ੍ਹਨਗੇ ਇੱਧਰ ਬਹੁਤ ਕੁਝ ਆ। ਆਪਦੀਆਂ ਸੀਟਾਂ ਦੇ ਉੱਤੇ ਆਪ ਪਿੱਟ ਕੇ ਕੰਮ ਲਵੋ। ਉਹ ਮੈਨੂੰ ਤਾਂ ਕਈ ਵਾਰੀ ਐਂ ਲੱਗਦਾ ਹੁੰਦਾ ਵੀ ਆਪਾਂ ਨੂੰ ਵੀ ਰਮਦਾਸੀਏ ਲਿਖਾਉਣਾ ਪਿਆ ਕਰਨਾ ਕਿ ਆਪਾਂ ਨੂੰ ਨੌਕਰੀ ਨਹੀਂ ਮਿਲਦੀ, ਕਿ ਝੂਠੀ ਆ ਗੱਲ? ਕਈ ਵਾਰ ਤਾਂ ਇਹੀ ਮਨ 'ਚ ਆਉਂਦਾ ਵੀ ਆਹੀ ਲਿਖਾ ਦਈਏ, ਨੌਕਰੀ ਤਾਂ ਮਿਲਣ, ਸਹੂਲਤਾਂ ਮਿਲਣਗੀਆਂ, ਹੈ ਕਿ ਨਹੀਂ? ਚਲੋ ਛੱਡੋ, ਹਾਸੇ ਮਜ਼ਾਕ ਦੀਆਂ ਗੱਲਾਂ ਨੇ ਤਾਂ ਆਪਾਂ ਕਰਦੇ ਹੀ ਰਹਿੰਦੇ ਹਾਂ, ਇਹ ਤਾਂ ਮੇਰੀ ਆਦਤ ਹੈ ਇੱਕ। ਹੁਣ ਮੈਂ ਤੁਹਾਨੂੰ ਮੇਨ ਚੀਜ਼ ਦੱਸਦੀ ਹਾਂ ਵੀ ਤੁਸੀਂ ਕੀ ਕਰਨਾ।
ਤੁਸੀਂ ਆਪਦੇ ਘਰੇ ਜਿਹੜਾ ਤੁਹਾਡਾ ਨੂਣ ਵਾਲਾ ਡੱਬਾ, ਉਹਨੂੰ ਕਦੇ ਖਾਲੀ ਨਾ ਰਹਿਣ ਦਿਓ। ਨੂਣ ਇਕੱਠਾ ਹੀ 5, 7, 10 ਕਿਲੋ ਮੰਗਾ ਕੇ ਪੈਕਟਾਂ ਵਾਲਾ ਜਿਹੜਾ ਵੀ ਤੁਸੀਂ ਵਰਤਦੇ ਹੋ ਰੱਖੋ ਤੇ ਉਹਨੂੰ ਖਾਲੀ ਨਾ ਹੋਣ ਦਿਓ। ਇੱਕ ਡੱਬਾ ਕੱਚ ਦਾ ਲਵੋ ਵਰਤਮਾਨ, ਛੋਟਾ ਜਿਹਾ ਕਿੱਲੋ ਕੁ ਵਾਲਾ ਲੈ ਲਓ, ਅੱਧਾ ਕਿੱਲੋ ਵਾਲਾ ਲੈ ਲਓ, ਪਾਈਏ ਵਾਲਾ ਲੈ ਲਓ, ਉਹਦੇ ਵਿੱਚ ਨਮਕ ਭਰ ਕੇ ਰੱਖੋ ਹਰ ਟਾਈਮ। ਹੁਣ ਉਹਦੇ ਵਿੱਚ ਇੱਕ ਚੀਜ਼ ਹੋਰ ਮਿਲਾਉਣੀ ਆ, ਉਹਦੇ ਵਿੱਚ 5-7 ਨੂਣ ਪਾ ਦਿਓ, ਸੌਰੀ, ਨੂਣ ਦੇ ਵਿੱਚ ਇਹ ਲੌਂਗ ਪਾ ਦਿਓ ਫੁੱਲਾਂ ਵਾਲੇ, ਉਹਦੇ ਵਿੱਚ ਖੁਸ਼ਬੂ ਆਉਂਦੀ ਰਹੂ। ਗਲੀਆਂ ਕੱਢ ਦਿਓ ਡੱਬੀ ਦੇ ਵਿੱਚ, ਤੁਹਾਡੇ ਘਰ 'ਚ ਮਹਿਕ ਬਣੀ ਰਹੂਗੀ। ਇਹਦੇ ਨਾਲ ਜਿਹੜੀ ਤੁਹਾਡੇ ਘਰ 'ਚ ਉਲਟੀਆਂ ਫੁਲਟੀਆਂ ਚੀਜ਼ਾਂ ਆਉਂਦੀਆਂ ਨੇ ਉਹ ਰੋਕ, ਜਿਹੜਾ ਇੱਕ ਲੌਂਗ ਆ ਨਾ, ਉਹਦੇ ਵਿੱਚ ਐਡੀ ਕੁ ਪਾਵਰ ਆ, ਜਦੋਂ ਜਾੜ ਦਾ ਕੀੜਾ ਮਾਰ ਸਕਦਾ। ਘਰ ਦੇ ਵਿੱਚ ਆਉਣ ਉਹਦੀ ਖੁਸ਼ਬੂ ਨਾਲ ਵੀ ਉਹ ਚੀਜ਼ਾਂ ਨਹੀਂ ਆਉਂਦੀਆਂ। ਕਈ ਵੀ ਤਾਂ ਕੀਟ ਪਤੰਗ ਜਿਹੜੇ ਹੁੰਦੇ ਨੇ, ਆਪਾਂ ਕੀਟਨਾਸ਼ਕ ਦਵਾਈਆਂ ਛਿੜਕਦੇ, ਉਹਨਾਂ ਤੋਂ ਵੀ ਫਾਇਦਾ ਹੋ ਜਾਂਦਾ। ਇਹ ਜਿੰਨੀਆਂ ਸਾਡੇ ਸਰੀਰ ਦੇ ਉੱਤੇ ਚੀਜ਼ਾਂ ਫਾਇਦਾ ਕਰਦੀਆਂ ਨਾ, ਓਨਾ ਹੀ ਸਾਨੂੰ ਘਰ ਨੂੰ ਵੀ ਉਹ ਫਾਇਦਾ ਕਰਦੀਆਂ ਨੇ। ਸਾਡੇ ਘਰ ਦੇ ਵਿੱਚ ਔਰ ਸਾਡੇ ਗ੍ਰਹਿਾਂ ਤੋਂ ਵੀ ਸਾਨੂੰ ਫਾਇਦਾ ਕਰਦੀਆਂ ਨੇ ਚੀਜ਼ਾਂ, ਮੰਨਣੀ ਪਊ। ਨੂਣ ਸਾਡੇ ਸਰੀਰ ਦੇ ਵਿੱਚ ਵੀ ਆ, ਨਮਕ ਬਹੁਤ ਮਾਤਰਾ ਦੇ ਵਿੱਚ ਜ਼ਿਆਦਾ ਵੱਧ ਜਾਵੇ ਤਾਂ ਅਸੀਂ ਬਿਮਾਰੀ ਕਹਿੰਦੇ ਉਹਨੂੰ, ਯੂਰੀਆ ਵੱਧ ਗਿਆ। ਅਗਰ ਠੀਕ ਆ ਤਾਂ ਸਾਡਾ ਸਰੀਰ ਠੀਕ ਆ। ਉਵੇਂ ਸਾਡੇ ਗ੍ਰਹਿ ਦੋਸ਼ ਨੇ, ਇਹ ਮੰਨਣੀ ਪਊ, ਗੱਲ ਮੰਨਣੀ ਪਊ। ਮੰਨੋਗੇ, ਸਹੀ ਢੰਗ ਨਾਲ ਚੱਲੋਗੇ, ਕਿਸੇ ਤੁਹਾਨੂੰ ਮੈਂ ਭਰਮ 'ਚ ਨਹੀਂ ਪਾਉਂਦੀ, ਵਹਿਮ 'ਚ ਨਹੀਂ ਪਾਉਂਦੀ। ਚੀਜ਼ ਤੁਹਾਡੇ ਘਰ ਪਈ ਹੈ, ਪਰ ਵਰਤਣ ਦਾ ਸਹੀ ਇਸਤੇਮਾਲ ਦੱਸਦੀ ਹਾਂ ਸਿਰਫ ਮੈਂ। ਸਿਰਫ ਕੋਈ ਮੈਂ ਪੈਸਾ ਨਹੀਂ ਲੈਂਦੀ, ਨਾ ਮੈਂ ਕਦੇ ਲਿਆ ਤੇ ਨਾ ਮੈਂ ਕਦੇ ਲਵਾਂਗੀ, ਨਾ ਮੈਂ ਤੁਹਾਨੂੰ ਆਪਦਾ ਕੋਈ ਕਹਿੰਦੀ ਮੇਰਾ ਕੋਈ ਗੁਰੂ ਆ ਉਹਦੇ ਕੋਲ ਜਾਓ, ਹੈਂ, ਕੁਛ ਨਹੀਂ ਇਹੋ ਜਿਹਾ ਕਹਿੰਦੀ। ਸਿਰਫ ਇੱਕ ਗੱਲ ਕਹਿੰਦੀ ਆ ਵੀ ਪਖੰਡੀ ਬਾਬਿਆਂ ਕੋਲ ਨਾ ਜਾਓ। ਦੇਖੋ, ਮੈਂ ਇੱਥੇ ਮਜੀਠੀਆਂ ਖੰਡਾ ਕੇ ਬਹਿ ਜੂ, ਮੇਰੇ ਕੋਲ ਵੀ ਲੱਖਾਂ ਹੀ ਦੁਨੀਆ ਆਉਣ ਲੱਗ ਜੂ, ਉਹ ਕੁਝ ਨਹੀਂ ਹੁੰਦਾ। ਤੁਸੀਂ ਡਰ ਜਾਂਦੇ ਹੋ ਜਦੋਂ ਕੋਈ ਭੈੜਾ ਰੂਪ ਤੁਹਾਡੇ ਸਾਹਮਣੇ ਆਉਂਦਾ, ਐਟੋਮੈਟਿਕ ਤੁਸੀਂ ਡਰ ਜਾਂਦੇ ਹੋ। ਤੁਹਾਨੂੰ ਇੱਕ ਡਰਾਉਣੀਆਂ ਗੱਲਾਂ ਲੈ ਕੇ, ਕੁਛ ਉਹਨਾਂ ਕੋਲੇ ਤੰਤਰ ਵਿੱਦਿਆ ਵੀ ਹੁੰਦੀ ਹੈ, ਮੈਂ ਇਹ ਨਹੀਂ ਕਹਿੰਦੀ ਹੁੰਦੀ ਹੈ, ਜਿਹਦੇ ਨਾਲ ਉਹ ਤੁਹਾਨੂੰ ਤੁਹਾਡੇ ਦਿਮਾਗ ਨੂੰ ਸੁੰਨ ਕਰ ਦਿੰਦੇ ਨੇ। ਦੇਖੋ, ਨਾ ਤਾਂ ਮੇਰੇ ਕੋਲ ਆਉਣਾ ਤੁਸੀਂ, ਨਾ ਮੈਂ ਆਪਣੇ ਕੋਲ ਤੁਹਾਨੂੰ ਸੱਦਦੀ ਹਾਂ, ਨਾ ਤੁਹਾਨੂੰ ਮੇਰੇ ਕੋਲ ਆਉਣ ਦੀ ਲੋੜ ਆ। ਤੁਹਾਡੇ ਘਰ ਬੈਠਿਆਂ ਦੇ ਕੰਮ ਹੁੰਦੇ ਨੇ, ਕੰਮ ਕਰੋ। ਸਿਰਫ ਮੈਂ ਇੱਕ ਕਮੈਂਟ ਜ਼ਰੂਰ ਭਾਲਦੀ ਹਾਂ, ਕਮੈਂਟ ਲਿਖ ਦਿਆ ਕਰੋ, ਜਿਹੜਾ ਕੰਮ ਬਣਦਾ ਹੁੰਦਾ ਕਿ ਅੱਗੇ ਕਿਸੇ ਹੋਰ ਦਾ ਵੀ ਬਣ ਜਾਵੇ। ਇਹ ਆਪਾਂ ਇੱਕ ਟੋਟਕਾ ਕਰਤਾ, ਇਹਨੂੰ ਕਿਸੇ ਵੀ ਦਿਸ਼ਾ ਦੇ ਵਿੱਚ ਰੱਖ ਸਕਦੇ ਹੋ, ਲੌਂਗ ਪਾ ਕੇ ਕੱਚ ਦੇ ਵਰਤਮਾਨ ਨੂੰ ਵਿੱਚ ਗਲੀਆਂ ਕੱਢ ਦਿਓ, ਉਹਦੇ ਨਾਲ ਵਾਸ਼ਨਾ ਆਉਂਦੀ ਰਹੇ। ਹੁਣ ਤੁਸੀਂ ਇੱਕ ਇਹਦੇ ਨਾਲ ਦੂਜਾ ਇੱਕ ਹੋਰ ਟੋਟਕਾ ਕਰਨਾ। ਦੇਖੋ, ਤੁਸੀਂ ਗੰਗਾ ਜਲ ਲੈਣਾ, ਬਾਜ਼ਾਰ ਚੋਂ ਮਿਲ ਜਾਂਦਾ, ਪੂਜਾ ਦਾ ਸਮਾਨ ਜਿਹੜੀਆਂ ਦੁਕਾਨਾਂ ਤੋਂ ਮਿਲਦਾ, ਉੱਥੋਂ ਤੁਹਾਨੂੰ ਗੰਗਾ ਜਲ ਮਿਲ ਜੂਗਾ। ਉਹ ਤੁਸੀਂ ਗੰਗਾ ਜਲ ਲੈਣਾ, ਉਹਦੇ ਵਿੱਚ ਮੰਗਲਵਾਰ ਨੂੰ ਜਾਂ ਫਿਰ ਸ਼ਨੀਵਾਰ ਨੂੰ ਕੱਚ ਦਾ ਗਲਾਸ ਚਾਹੀਦਾ, ਨਾ ਸਟੀਲ ਦਾ ਹੋਵੇ, ਨਾ ਕਿਸੇ ਹੋਰ ਧਾਤੂ ਦਾ ਹੋਵੇ। ਉਹਦੇ ਵਿੱਚ ਤੁਸੀਂ ਇੱਕ ਚਮਚਾ ਲੂਣ ਦਾ ਪਾ ਦੇਣਾ, ਭਾਵੇਂ ਕੋਈ ਮਰਜ਼ੀ ਲੂਣ ਹੋਵੇ ਜਿਹੜਾ ਤੁਸੀਂ ਘਰ ਦੇ ਵਿੱਚ ਵਰਤਦੇ ਹੋ। ਫਿਰ ਤੁਸੀਂ ਉਸ ਨੂੰ ਲਾਲ ਕੱਪੜੇ ਦੇ ਨਾਲ ਢੱਕ ਦੇਣਾ, ਉੱਤੋਂ ਜੀ ਤੁਸੀਂ ਉਹਨੂੰ ਫਿਰ ਮੌਲੀ ਦੇ ਨਾਲ ਗੇੜ ਦੇ ਕੇ ਬੰਨ੍ਹ ਦੇਣਾ। ਹੁਣ ਤੁਸੀਂ ਇਹਨੂੰ ਰੱਖਣਾ ਕਿੱਥੇ ਆ? ਹੁਣ ਦਿਨ ਤਾਂ ਤੁਹਾਨੂੰ ਮੈਂ ਦੱਸਤਾ, ਮੰਗਲਵਾਰ ਜਾਂ ਸ਼ਨੀਵਾਰ ਨੂੰ। ਇਹਨੂੰ ਤੁਸੀਂ ਜਿੱਥੇ ਤੁਸੀਂ ਹਰ ਵਕਤ ਬਹਿੰਦੇ ਉੱਠਦੇ ਹੋ, ਭਾਵੇਂ ਤੁਸੀਂ ਲੌਬੀ 'ਚ ਜਾਂ ਤੁਹਾਡਾ ਕੋਈ ਹੋਰ ਮੇਨ ਕਮਰਾ, ਉਹਦੇ ਵਿੱਚ ਰੱਖਣਾ ਜਿੱਥੇ ਤੁਸੀਂ ਸਾਰੀ ਦਿਹਾੜੀ ਬਹਿੰਦੇ ਉੱਠਦੇ ਹੋ। ਇਹਨੂੰ ਫਿਰ ਤੁਸੀਂ 15 ਦਿਨਾਂ ਬਾਅਦ ਸਿੰਕ 'ਚ ਪਾ ਕੇ ਡੋਲ੍ਹ ਦੇਣਾ। 15 ਦਿਨਾਂ ਬਾਅਦ ਇਸੇ ਤਰ੍ਹਾਂ ਦੁਬਾਰਾ ਕੱਚ ਦੇ ਗਲਾਸ ਦੇ ਵਿੱਚ ਗੰਗਾ ਜਲ ਪਾ ਕੇ ਵਿੱਚ ਇੱਕ ਚਮਚਾ ਨਮਕ ਦਾ ਉਸੇ ਤਰ੍ਹਾਂ ਬੰਨ੍ਹ ਕੇ ਉਸੇ ਤਰ੍ਹਾਂ ਉਸੇ ਕਮਰੇ ਵਿੱਚ ਫੇਰ ਰੱਖ ਲੈਣਾ। ਹੁਣ ਤੀਜਾ ਟੋਟਕਾ ਹੋਰ, ਮੰਗਲਵਾਰ ਨੂੰ ਜਾਂ ਫਿਰ ਬੁੱਧਵਾਰ ਨੂੰ, ਮੈਂ ਠਹਿਰ ਜਾ ਤੁਹਾਨੂੰ ਦੱਸ ਵੀ ਦਿੰਦੀ ਹਾਂ। ਹਾਂਜੀ, ਮੰਗਲਵਾਰ ਨੂੰ ਜਾਂ ਸ਼ਨੀਵਾਰ ਨੂੰ ਇੱਕ ਕੌਲੀ ਦਹੀਂ ਦੀ ਜ਼ਰੂਰ ਖਾਓ, ਕਾਲਾ ਨਮਕ ਪਾ ਕੇ। ਇੱਕ ਜੇ ਜ਼ਿਆਦਾ ਨਹੀਂ ਨਾ ਖਾ ਸਕਦੇ, ਥੋੜ੍ਹਾ ਲਾ ਲਓ, ਛੋਟੀ ਕੌਲੀ ਲੈ ਲਓ, ਉਹਦੇ ਵਿੱਚ ਥੋੜ੍ਹਾ ਜਿਹਾ ਨੂਣ ਪਾ ਲਓ ਕਾਲਾ। ਹਰ ਮੰਗਲਵਾਰ, ਹਰ ਸ਼ਨੀਵਾਰ 2 ਦਿਨ ਹਫ਼ਤੇ 'ਚ ਖਾ ਲਿਆ ਕਰੋ। ਇੱਕ ਹੋਰ, ਹਫ਼ਤੇ 'ਚ ਇੱਕ ਵਾਰ ਨਮਕ ਵਾਲਾ ਪੋਚਾ ਜ਼ਰੂਰ ਲਾਇਆ ਕਰੋ, ਐਤਵਾਰ ਨੂੰ ਛੱਡ ਕੇ। ਐਤਵਾਰ ਨੂੰ ਨਹੀਂ ਲਾਉਣਾ, ਬਾਕੀ ਕਿਸੇ ਵੀ ਦਿਨ 7 ਦਿਨਾਂ 'ਚੋਂ ਤੁਸੀਂ ਇੱਕ ਚਮਚਾ ਨੂਣ ਦਾ ਪਾ ਕੇ ਜਾਂ ਇੱਕ ਮੁੱਠੀ ਪਾ ਕੇ ਸਾਰੇ ਆਪਦੇ ਹੇਠ ਉੱਪਰ ਕਮਰਿਆਂ ਦੇ ਵਿੱਚ ਜ਼ਰੂਰ ਲਾਇਆ ਕਰੋ, ਜਿੰਨੇ ਵੀ ਤੁਹਾਡੇ ਕਮਰੇ ਨੇ। ਹਫ਼ਤੇ 'ਚ ਇੱਕ ਵਾਰ ਇਹ ਲਾਉਣ ਲੱਗ ਜਾਓ। ਇਹਦੇ ਨਾਲ ਤੁਹਾਡੇ 9 ਗ੍ਰਹਿ ਜਿਹੜੇ ਕਿ ਤੁਸੀਂ ਕਹਿੰਦੇ ਹੋ ਪਰੇਸ਼ਾਨ ਕਰਨ ਵਾਲੇ ਹੁੰਦੇ ਨੇ, ਸਭ ਤੁਹਾਡੀ ਮਦਦ ਕਰਨ ਲੱਗ ਜਾਣਗੇ, ਤੁਹਾਨੂੰ ਹੈਲਪ ਦੇਣ ਲੱਗ ਜਾਣਗੇ। ਇਹ ਸਮਝ ਲਓ ਵੀ ਟਾਇਰਾਂ 'ਚ ਹਵਾ ਭਰੀ ਗਈ। ਜੇ ਗੱਡੀ ਦੇ ਟਾਇਰਾਂ ਦੀ ਹਵਾ ਨਿਕਲ ਜਾਵੇ ਨਾ, ਇੰਜਣ ਜਿੰਨਾ ਮਰਜ਼ੀ ਮਜ਼ਬੂਤ ਹੋਵੇ, ਗੱਡੀ ਨਹੀਂ ਰੁੜਦੀ ਹੈਗੀ। ਇਹ ਜਿਹੜੇ ਸਾਡੇ ਗ੍ਰਹਿ ਨੇ, ਇਹ ਸਾਡੇ ਇੱਕ ਟਾਇਰਾਂ ਦਾ ਕੰਮ ਦਿੰਦੇ ਨੇ। ਕੱਲੀ ਡਰਾਈਵਰੀ ਕੁਛ ਨਹੀਂ ਕਰਦੀ, ਜਿੰਨਾ ਮਰਜ਼ੀ ਡਰਾਈਵਰ ਵਧੀਆ ਹੋਵੇ, ਤੁਸੀਂ ਹੀ ਗੱਡੀ ਨਹੀਂ ਕੱਢ ਸਕਦਾ ਜੇ ਟਾਇਰਾਂ 'ਚ ਹਵਾ ਹਵਾ ਨਾ ਹੋਵੇ। ਅੱਛਾ, ਗੱਲ ਥੋੜ੍ਹੀ ਜਿਹੀ ਕੈੜੀ ਕੌੜੀ ਹੁੰਦੀ ਹੈ ਮੇਰੀ, ਬੋਲੀ ਥੋੜ੍ਹੀ ਜਿਹੀ ਰੁੱਖੀ ਆ, ਪਰ ਗੱਲ ਮੇਰੀ ਕੈੜੀ ਹੁੰਦੀ ਆ, ਗੱਲ ਮਜ਼ਬੂਤ ਵਾਲੀ ਹੁੰਦੀ ਆ। ਇਹ ਨਹੀਂ ਹੁੰਦੀ ਪਾਣੀ ਪਰੋਲ ਗੱਲ ਹੁੰਦੀ ਆ ਕੋਈ ਐਵੇਂ ਉੱਤੋਂ ਉੱਤੋਂ ਮਾਰਤੀ ਬੇਬੇ ਨੇ ਗੱਲ। ਅੱਛਾ ਬਈ, ਫੇਰ ਮਿਲਾਂਗੇ।